ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ, ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਨਗਰ ਆ, ਬਰਗਾੜੀ ਸ਼ਹਿਰ ਦੇ ਬਿਲਕੁਲ ਨੇੜੇ ਆ। ਜਿਹੜੇ ਭਰਾ ਚੰਗੀ ਗਾਂ ਦੀ ਭਾਲ ਦੇ ਵਿੱਚ ਆ, ਟੌਪ ਦੀ ਚੰਗੀ ਘਰੇ ਗਾਂ ਰੱਖਣੀ ਚਾਹੁੰਦੇ ਆ, ਕਈ ਐਚਐਫ ਤੋਂ ਡਰਦੇ ਹੁੰਦੇ, ਕ੍ਰਾਸ ਲੈਣੀ ਚਾਹੁੰਦੇ, ਕਾਲੇ ਰੰਗ ਵਾਲੀ ਗਾਂ ਦੇ ਵਿੱਚ ਭਾਲ ਦੇ ਵਿੱਚ ਹੁੰਦੇ ਆ, ਫਿਰ ਉਹਨਾਂ ਭਰਾਵਾਂ ਦੇ ਲਈ ਗਾਂ ਲੈ ਕੇ ਆਇਆ ਮਿੱਤਰੋ। ਕੱਚੀ ਜ਼ਰੂਰ ਆ 8-10 ਦਿਨ ਦੀ, ਪਰ ਥੱਲੋਂ ਥੱਲੋਂ ਦਾ ਕਰਮ ਵਾਲੀ ਨਾ ਐਨ ਪੂਰੀ ਬੰਬ ਪੀਸ ਆ ਤੇ ਥਣ ਵੀ ਬਹੁਤ ਚੰਗਾ। ਅੱਜ ਲੈਨੇ ਜਾਣਕਾਰੀ, ਆਪਾਂ ਗੁਰਲਾਲ ਬਾਈ ਕੇ ਘਰੇ ਆ ਮੌਜੂਦ ਤੇ ਸਾਰੀ ਜਾਣਕਾਰੀ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹਾਂਜੀ, ਵਧੀਆ।
ਚੜ੍ਹਦੀ ਕਲਾ ਦੇ ਵਿੱਚ ਆ?
ਹਾਂਜੀ ਹਾਂਜੀ।
ਚਲੋ ਸ਼ੁਕਰ ਆ। ਅੱਛਾ, ਫਿਰ ਗਾਵਾਂ ਦਾ ਸ਼ੁਰੂ ਕਰਤਾ ਕੰਮ ਹੁਣ ਤੁਸੀਂ?
ਹਾਂਜੀ ਹਾਂਜੀ।
ਵੀਰੇ ਉਹਨਾਂ ਨੂੰ ਸੰਭਾਲਤੀ ਕਮਾਨ ਹੋਰ ਹੈ?
ਹਾਂਜੀ ਹਾਂਜੀ।
ਠੀਕ ਆ ਬਾਪੂ। ਅੱਛਾ, ਇਹਦੀ ਕੀ ਡਿਟੇਲ ਆ?
ਇਹ ਮਾਲਕਾਂ ਨੇ 24 ਲੀਟਰ ਦੱਸਿਆ, 24 25।
ਠੀਕ ਆ। ਕਿੰਨਵਾਂ ਸੂਆ ਸੂਈ ਆ ਬਾਪੂ ਇਹ? ਸੂਣਾ ਇਹਨੇ?
ਦੂਜਾ, ਤੀਜਾ ਸੂਆ ਹੁਣ ਸੂੰਦੀ ਹੈ।
ਤੀਜਾ ਸੂਆ ਇਹਨੇ ਸੂਣਾ।
ਹਾਂਜੀ।
ਕਿੰਨੀ ਤਰੀਕ ਨੂੰ ਦਿਨ ਪੂਰੇ ਆ ਜਾਂਦੇ?
25 26 ਤਰੀਕ ਨੂੰ ਪੂਰੇ ਆ ਜੀ।
ਠੀਕ ਆ। ਅੱਜ ਹੈਗੀ ਆ 19, ਹਜੇ 5-7 ਦਿਨ ਤੇ 10 ਦਿਨ ਲੈ ਹੀ ਜਾਣੇ ਆ।
ਲੈ ਜਾਣੇ, ਲੈ ਜਾਣੇ।
ਥੱਲੋਂ ਥੱਲੋਂ ਤਾਂ ਬਹੁਤ ਨਿਖਰ ਜਾਣਾ ਇਹਨੇ।
ਹਾਂਜੀ ਹਾਂਜੀ।
ਅੱਛਾ, ਸੀਲ ਠੰਡੀ ਹੁੰਦੀ ਬਾਪੂ?
ਮੈਂ ਜਾਵਾਂ।
ਠੀਕ ਆ ਬਾਈ, ਲੇਵਾ ਲੂਵਾ ਵੀ ਬਹੁਤ ਚੰਗਾ। ਅੱਛਾ, ਕੀ ਰੇਟ ਰੱਖਾਂਗੇ ਬਾਪੂ ਆਪਾਂ ਇਹਦਾ?
ਇਹਦਾ ਬਾਈ 90,000 ਰੁਪਏ ਲੈਣ ਦੇਣਾ।
90,000 ਰੁਪਇਆ, ਮਾਣ ਤਾਣ ਥੋੜਾ ਬਹੁਤਾ ਮੌਕੇ ਤੇ ਕੋਈ?
ਹਾਂ, ਮਾੜਾ ਮੋਟਾ ਹੋ ਜੂ ਬਾਈ।
ਠੀਕ ਆ। ਤੋਰ ਦੇ ਬਾਈ, ਝੋਲੀ ਝਾਲੀ ਵੇਖੋ ਕਿੰਨੀ ਖੁੱਲੀ ਪਈ। ਹਜੇ ਤਾਂ ਇਹ ਕਰਮ ਵਾਲੀ ਨੇ ਨਾ ਥੱਲੋਂ ਲਾ ਦੇਣੇ ਤੰਬੂ ਬਾਈ, ਵੇਖਿਓ ਨਿਖਰਦੀ ਕੀ ਇਹ, ਪੂਰੀ ਬੰਬ ਪੀਸ ਬਣੂਗੀ ਥੱਲੋਂ ਬਾਈ। ਠੀਕ ਆ ਬਾਈ, ਲੇਵਾ ਲੂਵਾ ਵੀ ਬਹੁਤ ਚੰਗਾ, ਥਣ ਵੀ ਬਹੁਤ ਚੰਗਾ, ਵੱਡੀ ਬੁੱਢੀ ਵੀ ਠੀਕ ਆ ਕਰਮਾਂ ਵਾਲੀ ਬਾਈ। ਬਾਕੀ ਪਲੀ ਸੋਂਭੀ ਚਮਕ ਦਮਕ ਵਾਲੀ ਗਾਂ, ਕੋਈ ਲਿੱਸੀ ਫਿੱਕੀ ਨਹੀਂ ਗੀ। 90,000 ਚ ਮਾਣ ਤਾਣ ਥੋੜਾ ਬਹੁਤਾ ਹੋ ਜਾਊਗਾ। ਤਸੱਲੀ ਕਰਨੀ ਆ ਤੁਸੀਂ ਹਰ ਇੱਕ ਪੱਖ ਤੋਂ, ਫਰਜ਼ ਤੁਹਾਡਾ ਪਾਸ ਥਣਾਂ ਤੋਂ ਤੁਸੀਂ ਆਪ ਕਰਨੀ ਆ ਆ ਕੇ ਬਾਈ। ਬਾਕੀ ਥਣ ਲੱਗਾ ਬਹੁਤ ਚੰਗਾ, ਵੇਖੋ ਪਾਵਰ ਵਾਲਾ ਤੇ ਮਜ਼ਬੂਤੀ ਵਾਲਾ ਥਣ ਲੱਗਾ ਹੋਇਆ ਬਾਈ। ਤੇ ਬਾਕੀ ਆਪ ਵੀ ਵੈੜ ਬਾਈ ਬਹੁਤ ਚੰਗੀ ਸੋਹਣੀ ਸੁਨੱਖੀ ਗਾਂ, ਘਰੇ ਰੱਖਣ ਵਾਲੇ ਭਰਾ ਦੇ ਲਈ ਗਹਿਣਾ ਚੀਜ਼ ਆ ਵੀ ਦੁੱਧ ਦੁੱਧ ਖਾਲੀ ਝੋਲੀ ਹਜੇ ਤਾਂ ਬਹੁਤ ਪਈ ਆ, ਹਜੇ ਤਾਂ ਭਰਨਾ ਇਹਨੇ, ਵੇਖਿਓ ਕਿੰਨੀ ਥੱਲੋਂ ਬਣ ਬਣ ਕੇ ਤਾਂ ਕਰਮ ਵਾਲੀ ਕਮਲੀ ਹੋ ਜੂਗੀ, ਵੱਕੀ ਵਾਦਾ ਤੇ ਦੁੱਧ ਵੀ 25-26 ਕਿਲੋ ਟੌਰਾ ਨਾਲ ਦੇ ਜੂਗੀ ਬਾਈ। ਬਾਪੂ ਨੰਬਰ ਕਿੰਨਾ ਆ ਗਿਆ ਆਪਣਾ?
99150 ਜੀ।
ਜੀ।
04231 ਜੀ।
ਇੱਕ ਵਾਰੀ ਹੋਰ ਬੋਲ ਦਈਏ।
99150 ਜੀ।
99150।
ਹਾਂਜੀ, 04231।
04231।
ਹਾਂਜੀ।
99150 04231 ਨੰਬਰ ਆ। ਪਿੰਡ ਬੁਰਜ ਜਵਾਹਰ ਸਿੰਘ ਵਾਲਾ ਵਾ, ਜ਼ਿਲ੍ਹਾ ਫਰੀਦਕੋਟ ਆ, ਨੇੜੇ ਸ਼ਹਿਰ ਬਰਗਾੜੀ ਆ ਤੇ ਆਪਣਾ ਗੁਰਲਾਲ ਬਾਈ ਪਹਿਲਾਂ ਤੋਂ ਹੀ ਆੜੀ ਆ। ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ।